ਲਓ ਵੀ ਦੋਸਤੋ, ਸਟਾਪ ਲੱਗ ਗਿਆ, ਲੰਡਨ ਪਹੁੰਚ ਗਏ ਆ ਤੇ ਹੁਣ ਜਾ ਰਹੇ ਆ ਬਾਬਾ ਸਾਹਿਬ ਅੰਬੇਡਕਰ ਜੀ ਦੇ ਘਰ ਤੇ ਤੁਹਾਨੂੰ ਦਿਖਾਵਾਂਗੇ ਜਾ ਕੇ ਜਿੱਥੇ ਬਾਬਾ ਸਾਹਿਬ ਅੰਬੇਡਕਰ ਲੰਡਨ ਦੇ ਵਿੱਚ ਰਹੇ ਆ, ਉਸ ਘਰ ਦੇ ਦਰਸ਼ਨ ਕਰਾਂਗੇ ਤੇ ਤੁਹਾਨੂੰ ਵੀ ਕਰਾਵਾਂਗੇ। ਚਲੋ ਚੱਲਦੇ ਆ। ਲਓ ਵੀ ਦੋਸਤੋ, ਅੱਜ ਬੜਾ ਭਾਗਾਂ ਵਾਲਾ ਦਿਨ ਆ ਕਿਉਂਕਿ ਬਾਬਾ ਸਾਹਿਬ ਅੰਬੇਡਕਰ ਜੀ ਦੇ ਲੰਡਨ ਸਥਿਤ ਘਰ ਦੇ ਦਰਸ਼ਨ ਕਰਨ ਜਾ ਰਹੇ ਆ, ਜਿੱਥੇ ਬਾਬਾ ਸਾਹਿਬ ਅੰਬੇਡਕਰ ਆਪਣੀ ਇੰਗਲੈਂਡ ਪੜ੍ਹਾਈ ਦੇ ਦੌਰਾਨ ਇੱਕ ਸਾਲ ਉੱਨੀ ਸੌ ਇੱਕੀ ਤੋਂ ਲੈ ਕੇ ਉੱਨੀ ਸੌ ਬਾਈ ਤੱਕ ਰਹੇ ਸੀਗੇ। ਸੋ ਦੋਸਤੋ, ਬਹੁਤ ਅੱਜ ਖੁਸ਼ੀ ਦਾ ਦਿਨ ਆ ਕਿਉਂਕਿ ਬਹੁਜਨ ਸਮਾਜ ਦੇ ਮਸੀਹਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਉਸ ਘਰ ਦੇ ਦਰਸ਼ਨ ਕਰਨ ਜਾ ਰਹੇ ਆ ਜਿੱਥੇ ਉਸ ਮਹਾਨ ਰਹਿਬਰ ਨੇ ਇੱਕ ਸਾਲ ਬਤੀਤ ਕੀਤਾ, ਤੇ ਤੁਹਾਨੂੰ ਵੀ ਦਰਸ਼ਨ ਕਰਾਉਨੇ ਆ ਉਸ ਘਰ ਦੇ ਜਿੱਥੇ ਰਹੇ ਬਹੁਜਨਾਂ ਦੇ ਮਸੀਹਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ। ਚਲੋ ਅੰਦਰ ਚੱਲਦੇ ਆ ਤੇ ਕਰਦੇ ਆ ਦਰਸ਼ਨ। ਲਓ ਜੀ, ਤੁਸੀਂ ਦਰਸ਼ਨ ਕਰ ਰਹੇ ਆ ਬਾਬਾ ਸਾਹਿਬ ਅੰਬੇਡਕਰ ਜੀ ਦੇ ਘਰ ਦੇ। ਆ ਦੇਖ ਰਹੇ ਤੁਸੀਂ, ਲੰਡਨ ਕਿੰਗ ਹੈਨਰੀ ਰੋਡ ਦੇ ਉੱਤੇ ਇਹ ਬਾਬਾ ਸਾਹਿਬ ਅੰਬੇਡਕਰ ਜੀ ਦਾ ਘਰ ਆ ਲੰਡਨ ਦੇ ਵਿੱਚ। ਆ ਤੁਹਾਨੂੰ ਦਿਖਾ ਰਹੇ ਆ। ਆ ਦੇਖੋ, ਆ ਜਿਹੜੀ ਬਿਲਡਿੰਗ ਆ, ਇਸੇ ਬਿਲਡਿੰਗ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਜਿਹੜੇ ਆ ਉਹ ਉੱਨੀ ਸੌ ਇੱਕੀ ਤੋਂ ਉੱਨੀ ਸੌ ਬਾਈ ਤੱਕ ਇੱਕ ਸਾਲ ਇਸ ਘਰ ਦੇ ਵਿੱਚ ਰਹੇ ਆ। ਬਹੁਤ ਐਕਸਾਈਟਡ ਆ ਅਸੀਂ ਇਸ ਘਰ ਦੇ ਅੰਦਰ ਜਾ ਕੇ ਦਰਸ਼ਨ ਕਰਨ ਦੇ ਲਈ, ਕਿਉਂਕਿ ਜਿਸ ਸਮਾਜ ਨੂੰ ਨਾਲਾ ਟੱਪਣ ਦਾ ਅਧਿਕਾਰ ਨਹੀਂ ਸੀਗਾ, ਉਹ ਸੱਤ ਸਮੁੰਦਰ ਪਾਰ ਕਰਕੇ ਜਦੋਂ ਵਿਦੇਸ਼ ਦੀ ਧਰਤੀ ਤੇ ਪਹੁੰਚਦਾ ਤਾਂ ਉਹ ਬਾਬਾ ਸਾਹਿਬ ਅੰਬੇਡਕਰ ਜੀ ਦੀ ਹੀ ਦੇਣ ਆ, ਕਿਉਂਕਿ ਅੱਜ ਜਿੱਥੇ ਸਮਾਜ ਸਾਡਾ ਖੜਾ ਆ ਉਹਦੇ ਲਈ ਬਾਬਾ ਸਾਹਿਬ ਅੰਬੇਡਕਰ ਜੀ ਦੀ ਕੀਤੀ ਕੁਰਬਾਨੀ ਨੂੰ ਕਦੀ ਵੀ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ। ਤੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਬਹੁਜਨਾਂ ਦੇ ਮਸੀਹਾ ਬਾਬਾ ਸਾਹਿਬ ਅੰਬੇਡਕਰ ਜੀ ਦੇ ਉਸ ਘਰ ਦੇ। ਚਲੋ ਚੱਲਦੇ ਹਾਂ ਅੰਦਰ ਤੇ ਦੇਖਦੇ ਹਾਂ। ਹੁਣ ਘਰ ਦੇ ਅੰਦਰ ਐਂਟਰੀ ਕਰ ਰਹੇ ਹਾਂ, ਤੁਹਾਨੂੰ ਦਿਖਾ ਰਹੇ ਹਾਂ। ਆ ਦੇਖੋ, ਆਹ ਵਿਜ਼ਟਰ ਬੁੱਕ ਆ, ਜਿਹੜਾ ਵੀ ਇੱਥੇ ਦੇਖਣ ਆਉਂਦਾ ਆ ਬਾਬਾ ਸਾਹਿਬ ਦੇ ਹੋਮ ਨੂੰ, ਤੇ ਇੱਥੇ ਜਿਹੜੀ ਆ ਵਿਜ਼ਟਰ ਬੁੱਕ ਆ ਇਹ ਫਿਲ ਕੀਤੀ ਜਾਂਦੀ ਹੈ। ਅਸੀਂ ਵੀ ਇਸ ਵਿਜ਼ਟਰ ਬੁੱਕ ਤੇ ਆਪਣਾ ਸਾਰਾ ਨਾਮ ਐਡਰੈਸ ਭਰ ਦਿੱਤਾ ਹੈ। ਇਹਦੀ ਓਪਨਿੰਗ ਬਾਰੇ ਜਿਹੜਾ ਸਾਰਾ ਲਿਖਿਆ ਹੈ, ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹਦੀ ਓਪਨਿੰਗ ਕੀਤੀ ਗਈ। ਤੁਹਾਨੂੰ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਇਸ ਘਰ ਨੂੰ ਪਰਚੇਜ਼ ਕੀਤਾ ਗਿਆ ਸੀ ਜਿਹੜੇ ਇੱਥੇ ਲੋਕ ਰਹਿ ਰਹੇ ਸੀ ਉਹਨਾਂ ਦੇ ਕੋਲੋਂ, ਤੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਇਹਦਾ ਜਿਹੜਾ ਸ਼ੁਭ ਉਦਘਾਟਨ ਕੀਤਾ ਗਿਆ। ਤੇ ਤੁਹਾਨੂੰ ਹੁਣ ਸਾਰਾ ਦਰਸ਼ਨ ਕਰਾਉਣੇ ਅੰਦਰ ਜਾ ਕੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਇਸ ਹਾਊਸ ਦੇ ਜਿੱਥੇ ਉਹਨਾਂ ਨੇ ਇੱਕ ਸਾਲ ਬਤੀਤ ਕੀਤਾ। ਇਹ ਮੇਨ ਹਾਲ ਸੀਗਾ ਜਿੱਥੇ ਬੈਠਿਆ ਕਰਦੇ ਸੀ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ। ਇਹ ਉਹਨਾਂ ਦੇ ਘਰ ਦਾ ਜਿਹੜਾ ਮੇਨ ਹਾਲ ਆ।
ਆ ਦੇਖੋ, ਖਿੜਕੀ ਤੋਂ ਤੁਸੀਂ ਦੇਖ ਰਹੇ ਆ ਸਾਰਾ ਬਾਹਰਲਾ ਦ੍ਰਿਸ਼ ਰੋਡ ਦਾ। ਇਹ ਮੇਨ ਹਾਲ ਸੀ ਘਰ ਦਾ, ਜਿੱਥੇ ਬਾਬਾ ਸਾਹਿਬ ਅੰਬੇਡਕਰ ਰਹਿੰਦੇ ਸੀ। ਆ ਦੇਖ ਰਹੇ ਤੁਸੀਂ ਹੱਥ ਲਿਖਤ ਬਾਬਾ ਸਾਹਿਬ ਅੰਬੇਡਕਰ ਦੀ। ਸਰਦੀ ਤੋਂ ਬਚਣ ਦੇ ਲਈ ਇੱਥੇ ਅੰਗੀਠੀ ਬਣਾਈ ਹੋਈ ਆ। ਤੇ ਹੁਣ ਅਸੀਂ ਤੁਹਾਨੂੰ ਫਸਟ ਫਲੋਰ ਦਿਖਾ ਰਹੇ ਹਾਂ, ਜਿੱਥੇ ਬਾਬਾ ਸਾਹਿਬ ਅੰਬੇਡਕਰ ਜੀ ਦਾ ਜਿਹੜਾ ਲਾਇਬ੍ਰੇਰੀ ਸੀ ਉਹਨਾਂ ਦੀ ਤੇ ਬੈਡਰੂਮ ਸੀਗਾ। ਆ ਦੇਖੋ, ਪੌੜੀਆਂ ਚੜ੍ਹ ਕੇ ਹੁਣ ਅਸੀਂ ਉੱਪਰ ਵੱਲ ਜਾ ਰਹੇ ਹਾਂ, ਜਿਸ ਲਾਇਬ੍ਰੇਰੀ 'ਚ ਬੈਠ ਕੇ ਬਾਬਾ ਸਾਹਿਬ ਅੰਬੇਡਕਰ ਨੇ ਲੰਬੀ ਜਿਹੜੀ ਆ ਆਪਣੀ ਐਜੂਕੇਸ਼ਨ ਤੈਅ ਕੀਤੀ ਲੰਡਨ ਦੀ ਧਰਤੀ ਦੇ ਉੱਤੇ। ਆ ਦੇਖੋ ਲਾਇਬ੍ਰੇਰੀ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਜੀ ਨੂੰ ਕਿਤਾਬਾਂ ਦਾ ਬਹੁਤ ਜ਼ਿਆਦਾ ਸ਼ੌਂਕ ਸੀ। ਤੁਸੀਂ ਦੇਖ ਰਹੇ ਆ ਕਿ ਬਾਬਾ ਸਾਹਿਬ ਅੰਬੇਡਕਰ ਜੀ ਦੇ ਜਿਹੜੇ ਵੋਲੀਅਮ ਆ, ਇੱਕ ਤੋਂ ਲੈ ਕੇ ਜਿਹੜੇ ਸਾਰੇ ਕੰਪਲੀਟ ਵੋਲੀਅਮ ਬਾਬਾ ਸਾਹਿਬ ਅੰਬੇਡਕਰ ਜੀ ਦੇ ਇੱਥੇ ਤੁਹਾਨੂੰ ਲਾਇਬ੍ਰੇਰੀ ਦੇ ਵਿੱਚ ਪਏ ਦਿਖਾਈ ਦਿੰਦੇ ਸਾਰੇ। ਇੱਧਰ ਬਾਬਾ ਸਾਹਿਬ ਅੰਬੇਡਕਰ ਜੀ ਦੀਆਂ ਹੱਥ ਲਿਖਤਾਂ, ਬਾਬਾ ਸਾਹਿਬ ਅੰਬੇਡਕਰ ਜੀ ਦੇ ਸਿਗਨੇਚਰ ਤੇ ਉਹਨਾਂ ਦੀਆਂ ਹੱਥ ਲਿਖਤਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ। ਦੇਖੋ ਇੱਧਰ ਸ਼ਾਹੂ ਜੀ ਮਹਾਰਾਜ, ਸ਼ਾਹੂ ਜੀ ਮਹਾਰਾਜ ਜਿਨ੍ਹਾਂ ਨੇ ਜਿਨ੍ਹਾਂ ਦੀ ਬਦੌਲਤ ਬਾਬਾ ਸਾਹਿਬ ਅੰਬੇਡਕਰ ਲੰਡਨ ਪਹੁੰਚੇ ਤੇ ਜਿਹੜੀ ਇੰਗਲੈਂਡ ਆਪਣੀ ਐਜੂਕੇਸ਼ਨ ਹੈ, ਉਹਨਾਂ ਨੇ ਸ਼ਾਹੂ ਜੀ ਮਹਾਰਾਜ ਜੀ ਦੇ ਯਤਨਾਂ ਸਦਕਾ ਹੀ ਉਹ ਇੰਗਲੈਂਡ ਦੀ ਧਰਤੀ ਤੇ ਆਏ ਸੀ। ਤੇ ਇੱਧਰ ਜੋਤੀਬਾ ਫੂਲੇ ਜੀ, ਜਿਨ੍ਹਾਂ ਨੂੰ ਬਾਬਾ ਸਾਹਿਬ ਅੰਬੇਡਕਰ ਆਪਣੇ ਗੁਰੂ ਮੰਨਦੇ ਸੀਗੇ, ਤੁਹਾਨੂੰ ਵਿਖਾ ਰਿਹਾ। ਦੇਖੋ ਮਹਾਤਮਾ ਫੂਲੇ, ਫੂਲੇ ਜੀ ਤੋਂ ਪ੍ਰੇਰਿਤ ਹੋ ਕੇ ਜਿਹੜਾ ਬਾਬਾ ਸਾਹਿਬ ਅੰਬੇਡਕਰ ਜੀ ਨੇ ਆਪਣੇ ਇਸ ਜੀਵਨ ਸੰਘਰਸ਼ ਨੂੰ ਅੱਗੇ ਵਧਾਇਆ।
Celebrating one hundred twenty Baba Saheb Ambedkar's British anniversary.
ਆ ਦੇਖ ਇੱਧਰ, ਬਾਬਾ ਸਾਹਿਬ ਦੀ ਹੱਥ ਲਿਖ ਤੇ ਬਾਬਾ ਸਾਹਿਬ ਦੀ ਫੋਟੋ, ਰਾਈਟਿੰਗ ਦੇ ਕਿੰਨੀ ਜ਼ਬਰਦਸਤ ਹੈ। ਦਰਸ਼ਨ ਕਰਦੇ ਹੁਣ ਬਾਬਾ ਸਾਹਿਬ ਅੰਬੇਡਕਰ ਜੀ ਦੇ ਬੈਡਰੂਮ ਦੇ, ਜਿੱਥੇ ਉਹ ਰੈਸਟ ਫਰਮਾਉਂਦੇ ਸੀਗੇ ਆਪਣੀ ਪੂਰੀ ਦਿਨ ਰਾਤ ਦੀ ਥਕਾਵਟ ਦੇ ਜਿਹੜੇ ਕੁਛ ਪਲ ਰੈਸਟ ਕਰਕੇ ਜਿਹੜੇ ਆ ਉਹ ਫਿਰ ਚੱਲ ਲੈਂਦੇ ਸੀ। ਲਓ ਜੀ, ਬੈਡਰੂਮ ਆ ਗਿਆ ਬਾਬਾ ਸਾਹਿਬ ਅੰਬੇਡਕਰ ਜੀ ਦਾ। ਲਓ ਵੀ ਦੋਸਤੋ, ਦਰਸ਼ਨ ਕਰ ਰਹੇ ਤੁਸੀਂ ਬਾਬਾ ਸਾਹਿਬ ਅੰਬੇਡਕਰ ਜੀ ਦੇ ਬੈਡਰੂਮ ਦੇ। ਤੇ ਆਹ ਦੇਖੋ, ਇਸੇ ਬੈੱਡ ਦੇ ਉੱਤੇ ਬਾਬਾ ਸਾਹਿਬ ਅੰਬੇਡਕਰ ਜੀ ਜਿਹੜਾ ਆ ਰੈਸਟ ਕਰਿਆ ਕਰਦੇ ਸੀ। ਤੇ ਆ ਸਾਹਮਣੇ ਚੇਅਰ ਪਈ ਆ, ਟੇਬਲ ਲੱਗਾ ਆ ਉਹਨਾਂ ਦਾ। ਦੇਖੋ, ਬੈੱਡਰੂਮ ਤੱਕ ਵੀ ਆਪਣੀ ਪੜ੍ਹਾਈ ਜਾਰੀ ਰੱਖਦੇ ਸੀ। ਥੱਲੇ ਵੀ ਐਜੂਕੇਸ਼ਨ ਨਾਲ ਰਿਲੇਟਡ, ਲਾਇਬ੍ਰੇਰੀ 'ਚ ਵੀ ਐਜੂਕੇਸ਼ਨ ਨਾਲ ਰਿਲੇਟਡ ਬੁੱਕਸ, ਤੇ ਉਹਨਾਂ ਦੇ ਬੈੱਡਰੂਮ ਤੱਕ ਵੀ ਜਿਹੜੀਆਂ ਆ ਬੁੱਕਸ ਤੇ ਉਹਨਾਂ ਦਾ ਟੇਬਲ ਜਿਹੜਾ ਲੱਗਾ ਸੀਗਾ, ਕਿਉਂਕਿ ਐਜੂਕੇਸ਼ਨ ਹੀ ਮਸਟ ਸੀ ਬਾਬਾ ਸਾਹਿਬ ਅੰਬੇਡਕਰ ਦੇ ਲਈ। ਇਸ ਲਈ ਬਾਬਾ ਸਾਹਿਬ ਅੰਬੇਡਕਰ ਕਹਿੰਦੇ ਸੀ ਕਿ ਐਜੂਕੇਸ਼ਨ ਜਿਹੜਾ ਸ਼ੇਰਨੀ ਦਾ ਦੁੱਧ ਆ, ਜਿਹੜਾ ਇਸ ਨੂੰ ਪੀਊਗਾ ਉਹ ਜ਼ਰੂਰ ਦਹਾੜੂਗਾ। ਆ ਚਸ਼ਮਾ ਹੈਗਾ ਉਹਨਾਂ ਦਾ। ਆਹ ਬਾਬਾ ਸਾਹਿਬ ਇਹਨਾਂ ਕੋਲ ਹੈ ਹੋਣੇ ਨਹੀਂ ਨਾ, ਪਰ ਇਹਨਾਂ ਦੇ ਆਹ ਬਾਬਾ ਸਾਹਿਬ ਦਾ ਰੀਅਲ ਸਮਾਨ ਆ। ਆਹ ਕਲੋਥ ਆ ਉਹਨਾਂ ਦੇ।
ਲਓ ਜੀ ਦੋਸਤੋ, ਦਰਸ਼ਨ ਕਰ ਲੈ ਬਾਬਾ ਸਾਹਿਬ ਅੰਬੇਡਕਰ ਜੀ ਦੇ ਘਰ ਦੇ ਤੇ ਹੁਣ ਵਾਪਸੀ ਲੱਗੇ ਆ ਤਿਆਰੀ ਕਰਨ। ਬਹੁਤ ਮਜ਼ਾ ਆਇਆ, ਯਾਦਾਂ ਜਿਹੜੀਆਂ ਬਾਬਾ ਸਾਹਿਬ ਅੰਬੇਡਕਰ ਦੇ ਨਾਲ ਜੁੜੀਆਂ ਸੀ ਇਸ ਘਰ ਦੀਆਂ, ਉਹ ਸਾਰੀਆਂ ਦੇਖੀਆਂ ਤੇ ਚਲੋ ਹੁਣ ਚੱਲਦੇ ਆ ਵਾਪਸੀ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਲਓ ਵੀ ਦੋਸਤੋ, ਆ ਤੁਹਾਨੂੰ ਲੰਡਨ ਦੀਆਂ ਸੜਕਾਂ ਦਿਖਾ ਰਹੇ ਹਾਂ। ਇਹਨਾਂ ਸੜਕਾਂ ਤੋਂ ਹੁੰਦੇ ਹੋਏ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਆਕਸਫੋਰਡ ਯੂਨੀਵਰਸਿਟੀ ਲੰਡਨ ਦੇ ਵਿੱਚ ਜਿਹੜਾ ਪੜ੍ਹਾਈ ਕਰਨ ਲਈ ਜਾਇਆ ਕਰਦੇ ਸੀ। ਆ ਤੁਸੀਂ ਦੇਖ ਰਹੇ ਆ ਲੰਡਨ ਦੀਆਂ ਸੜਕਾਂ। ਇਹਨਾਂ ਸੜਕਾਂ ਤੋਂ ਹੁੰਦੇ ਹੋਏ ਹੀ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਆਪਣੀ ਐਜੂਕੇਸ਼ਨ ਨੂੰ ਪੂਰਾ ਕੀਤਾ ਤੇ ਬਹੁਜਨਾਂ ਦੇ ਕਰੋੜਾਂ ਲੋਕਾਂ ਦਾ ਜੀਵਨ ਪੱਧਰ ਉੱਚਾ ਚੁੱਕਿਆ। ਆ ਤੁਸੀਂ ਦੇਖ ਰਹੇ ਆ ਸਾਹਮਣੇ ਆ ਘਰ, ਇਸੇ ਘਰ ਦੇ ਵਿੱਚ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਰਹੇ ਤੇ ਉਹਨਾਂ ਨੇ ਆਪਣੇ ਇੰਗਲੈਂਡ ਫੇਰੀ ਦੌਰਾਨ, ਆਪਣੀ ਐਜੂਕੇਸ਼ਨ ਦੇ ਸਫ਼ਰ ਦੌਰਾਨ ਇਸੇ ਘਰ ਦੇ ਵਿੱਚ ਰਹਿ ਕੇ ਵਿੱਦਿਆ ਹਾਸਲ ਕੀਤੀ। ਦੋ ਹਜ਼ਾਰ ਪੰਦਰਾਂ ਦੇ ਵਿੱਚ ਇਸ ਘਰ ਦਾ ਜਿਹੜਾ ਆ ਉਦਘਾਟਨ ਕਰਕੇ ਲੋਕ ਅਰਪਣ ਕਰ ਦਿੱਤਾ ਗਿਆ, ਜਿੱਥੇ ਤੁਸੀਂ ਦਰਸ਼ਨ ਕਰ ਸਕਦੇ ਹੋ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਉਸ ਘਰ ਦੇ, ਜਿੱਥੇ ਬਾਬਾ ਸਾਹਿਬ ਇੱਕ ਸਾਲ ਤੱਕ ਰਹੇ ਆ। ਇਸ ਘਰ ਦੇ ਵਿੱਚ ਇੱਕ ਲਾਇਬ੍ਰੇਰੀ ਆ, ਐਜੂਕੇਸ਼ਨ ਰੂਮ ਆ, ਬਾਬਾ ਸਾਹਿਬ ਜੀ ਦਾ ਬੈੱਡਰੂਮ ਆ। ਇਸੇ ਘਰ ਦੇ ਵਿੱਚ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਬਹੁਜਨ ਸਮਾਜ ਦੇ ਲੋਕਾਂ ਦਾ ਜੀਵਨ ਪੱਧਰ ਉੱਚਾ ਚੱਕਣ ਦੇ ਲਈ ਲਗਾਤਾਰ ਇੱਕ ਸਾਲ ਆਪਣੀ ਸਿੱਖਿਆ ਦੇ ਮਿਆਰ ਨੂੰ ਅੱਗੇ ਵਧਾਇਆ ਤੇ ਉਹ ਮਸੀਹਾ ਜਿਸ ਦੀ ਬਦੌਲਤ ਅੱਜ ਅਸੀਂ ਸੱਤ ਸਮੁੰਦਰ ਪਾਰ ਕਰ ਰਹੇ ਹਾਂ। ਜਿਨ੍ਹਾਂ ਲੋਕਾਂ ਨੂੰ ਕਦੇ ਨਾਲੀਆਂ ਪਾਰ ਕਰਨ ਦਾ ਅਧਿਕਾਰ ਨਹੀਂ ਸੀ, ਉਹਨਾਂ ਲੋਕਾਂ ਨੂੰ ਸੱਤ ਸਮੁੰਦਰ ਪਾਰ ਕਰਨ ਦਾ ਅਧਿਕਾਰ ਜੇਕਰ ਕਿਸੇ ਨੇ ਲੈ ਕੇ ਦਿੱਤਾ ਤੇ ਉਹ ਸੀ ਬਹੁਜਨਾਂ ਦੇ ਮਸੀਹਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ, ਜਿਨ੍ਹਾਂ ਦੇ ਘਰ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਦੋਸਤੋ, ਤਕਰੀਬਨ ਇੱਕ ਘੰਟਾ ਹੋ ਗਿਆ ਇੱਥੇ ਆਇਆਂ ਨੂੰ। ਘਰ ਵੀ ਸਾਰਾ ਅੰਦਰ ਤੋਂ ਦੇਖ ਲਿਆ, ਬਾਹਰ ਵੀ ਆ ਗਏ ਆ, ਪਰ ਫਿਰ ਵੀ ਵਾਪਸ ਜਾਣ ਨੂੰ ਮਨ ਨਹੀਂ ਕਰ ਰਿਹਾ। ਇੱਥੇ ਖੜ ਕੇ ਵੀ ਲਗਾਤਾਰ ਜਿਹੜੀ ਆ ਵੀਡੀਓ ਸ਼ੂਟ ਕਰ ਰਹੇ ਆ ਘਰ ਦੇ ਬਾਹਰ, ਕਿਉਂਕਿ ਇਹੋ ਜਿਹੇ ਮੌਕੇ ਬਾਰ-ਬਾਰ ਨਹੀਂ ਮਿਲਿਆ ਕਰਦੇ, ਜਦੋਂ ਤੁਸੀਂ ਆਪਣੇ ਆਈਕਨ ਨੂੰ, ਆਪਣੇ ਰਹਿਬਰ ਨੂੰ, ਜਿਸ ਨੂੰ ਤੁਸੀਂ ਬੇਤਹਾਸ਼ਾ ਮੁਹੱਬਤ ਕਰਦੇ ਆ, ਜਦੋਂ ਤੁਸੀਂ ਉਹਨਾਂ ਉਸ ਦੀਆਂ ਯਾਦਾਂ ਤੁਹਾਡੇ ਸਾਹਮਣੇ ਆਉਂਦੀਆਂ ਤੇ ਉਹ ਜਿਹੜੇ ਪਲ ਆ ਉਹਨਾਂ ਨੂੰ ਅੱਖੋਂ ਪਰੋਖੇ ਕਰਨ ਨੂੰ ਮਨ ਨਹੀਂ ਕਰਦਾ। ਇਸ ਲਈ ਬਾਰ-ਬਾਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਘਰ ਵੱਲ ਤੱਕ ਰਹੇ ਹਾਂ ਤੇ ਤੁਹਾਨੂੰ ਵੀ ਦਿਖਾ ਰਹੇ ਹਾਂ ਉਹ ਹਾਊਸ, ਉਹ ਮੰਦਰ ਜਿੱਥੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਵਿੱਦਿਆ ਹਾਸਲ ਕੀਤੀ ਆਪਣੀ ਆਕਸਫੋਰਡ ਯੂਨੀਵਰਸਿਟੀ 'ਚ। ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਉਸ ਮੰਦਰ ਦੇ, ਜਿੱਥੇ ਆਕਸਫੋਰਡ ਵਿੱਚ ਪੜ੍ਹਾਈ ਦੌਰਾਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਆਪਣਾ ਇੱਕ ਸਾਲ ਦਾ ਸਫ਼ਰ ਤੈਅ ਕੀਤਾ। ਸੋ ਦੋਸਤੋ, ਇਜਾਜ਼ਤ ਲੈਂਦੇ ਹਾਂ ਤੁਹਾਡੇ ਕੋਲੋਂ, ਕਿਉਂਕਿ ਮਨ ਤਾਂ ਕਰਦਾ ਨਹੀਂ ਇੱਥੋਂ ਜਾਣ ਦੇ ਲਈ, ਪਰ ਅੱਗੇ ਵੀ ਸਫ਼ਰ ਤੈਅ ਕਰਨਾ ਆ, ਲੰਡਨ ਘੁੰਮਣਾ ਆ, ਤੇ ਇਜਾਜ਼ਤ ਲੈਂਦੇ ਆ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
Salute to Baba Saheb Bhim Rao Ambedkar. Jai Bhim.